ਹੈਲੋ, ਹਾਂਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹਾਂਜੀ, ਸਵੇਰ ਦਾ ਟਾਈਮ ਸੀਗਾ ਜੀ, ਇੱਥੇ ਅਰਸ਼ਨੂਰ ਜਾ ਰਿਹਾ ਸੀ ਸਕੂਲ ਤੇ ਮੈਂ ਲੱਗ ਗਈ ਸੀਗੀ ਉਹਦੇ ਵਾਸਤੇ ਆਲੂਆਂ ਵਾਲੇ ਪਰੌਂਠੇ ਬਣਾਉਣ, ਕਿਉਂਕਿ ਅੱਜ ਦਾ ਜਿਹੜਾ ਮੌਸਮ ਸੀਗਾ ਉਹ ਬਹੁਤ ਸੋਹਣਾ ਸੀਗਾ, ਮੌਸਮ ਠੰਡਾ ਸੀਗਾ। ਤੇ ਸਵੇਰੇ ਜਦੋਂ ਮੈਂ ਉੱਠੀ ਹਾਂ ਤੇ ਉਸ ਟਾਈਮ 'ਤੇ ਥੋੜ੍ਹੀ ਥੋੜ੍ਹੀ ਭੂਰ ਜਿਹੀ ਵੀ ਡਿੱਗ ਰਹੀ ਸੀ, ਵੀ ਜ਼ਿਆਦਾ ਜ਼ੋਰਦਾਰ ਮੀਂਹ ਤਾਂ ਹੈ ਨਹੀਂ ਸੀਗਾ, ਜ਼ਿਆਦਾ ਕਣੀਆਂ ਤਾਂ ਨਹੀਂ ਸੀਗੀਆਂ, ਪਰ ਥੋੜ੍ਹੀ ਥੋੜ੍ਹੀ ਭੂਰ ਜਿਹੀ ਡਿੱਗ ਰਹੀ ਸੀਗੀ। ਤੇ ਫਿਰ ਉਸ ਟਾਈਮ 'ਤੇ ਫਿਰ ਮੈਂ ਕੀ ਕੀਤਾ ਵੀ ਜਲਦੀ ਜਲਦੀ ਮੱਝਾਂ ਨੂੰ ਨਵਾ ਨਵੂ ਕੇ ਤੇ ਬਾਹਰ ਬੰਨ੍ਹਤਾ। ਤੇ ਫਿਰ ਮੈਂ ਸਬਜ਼ੀ ਜਿਹੜੀ ਬਣਾਉਣੀ ਸੀਗੀ, ਸਬਜ਼ੀ ਬਣਾਉਣੀ ਸੀਗੀ ਆਲੂ ਤੇ ਕਾਬਲੀ ਛੋਲੇ, ਜਾਣੀ ਕਿ ਚਨੇ। ਤੇ ਫਿਰ ਅਰਸ਼ਨੂਰ ਕਹਿੰਦਾ ਕਿ ਨਹੀਂ ਮੰਮਾ, ਕਹਿੰਦਾ ਵੀ ਮੈਂ ਆਲੂ ਵੀ ਉਬਾਲ ਲੈਂਦੀ ਹੁੰਦੀ ਹਾਂ ਨਾਲ ਹੀ, ਜਦੋਂ ਚਨੇ ਉਬਾਲਦੀ ਹਾਂ ਤਾਂ ਆਲੂ ਵੀ ਉਬਾਲ ਲਏ ਸੀਗੇ। ਤੇ ਫਿਰ ਅਰਸ਼ਨੂਰ ਕਹਿੰਦਾ ਕਿ ਮੰਮਾ, ਤੁਸੀਂ ਮੈਨੂੰ ਆਲੂ ਵਾਲੇ ਪਰੌਂਠੇ ਬਣਾ ਦਿਓ ਤੇ ਸਬਜ਼ੀ ਇਹ ਤੁਸੀਂ ਸ਼ਾਮ ਦੇ ਟਾਈਮ 'ਤੇ ਬਣਾ ਲਿਓ। ਫਿਰ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਮੈਂ ਸਬਜ਼ੀ ਵੈਸੇ ਸਵੇਰ ਦੇ ਟਾਈਮ 'ਤੇ ਬਣਾ ਲੈਂਦੀ ਹੁੰਦੀ ਹੁਣ ਮੈਂ ਸਾਰੀ। ਤੇ ਫਿਰ ਮੈਂ ਦੇਖਿਆ ਕਿ ਸਬਜ਼ੀ ਚਲੋ ਪਈ ਸੀਗੀ ਸਾ, ਜਾਣੀ ਕਿ ਅਰਸ਼ਨੂਰ ਦੇ ਡੈਡੀ ਵਾਸਤੇ ਆਲੂ ਗੋਭੀ ਦੀ ਸਬਜ਼ੀ ਪਈ ਸੀ, ਤੇ ਅਰਸ਼ਨੂਰ ਜਿਹੜੀ ਆਲੂ ਗੋਭੀ ਦੀ ਸਬਜ਼ੀ ਖਾਂਦਾ ਨਹੀਂ ਹੈਗਾ। ਤੇ ਫਿਰ ਮੈਂ ਉਹਨੂੰ ਆਲੂ ਵਾਲੇ ਪਰੌਂਠੇ ਬਣਾਤੇ ਸੀਗੇ। ਮੈਂ ਕਿਹਾ ਵੀ ਚੱਲ ਮੈਂ ਪਰੌਂਠੇ ਬਣਾ ਦਿੰਦੀ ਹਾਂ। ਤੇ ਮੈਂ ਲੱਗ ਗਈ ਸੀ ਹੁਣ ਇੱਥੇ ਪਰੌਂਠੇ ਬਣਾਉਣ। ਤੇ ਇੱਧਰ ਮੈਂ ਆਲੂ ਦੇ ਵਿੱਚ ਜਿਵੇਂ ਲੂਣ ਮਿਰਚ ਮਿਕਸ ਕਰਦੀ ਕਰਦੀ ਤੇ ਮੈਂ ਇੱਧਰ ਨੂੰ ਬਾਹਰ ਨੂੰ ਗਈ ਚਲੀ ਸੀਗੀ। ਉੱਧਰ ਮੈਨੂੰ ਲੱਗਦਾ ਸ਼ਾਇਦ ਨਾਲ ਦੇ ਘਰ ਵਾਲੇ ਸਾਡੇ ਤੇ ਉਹਨਾਂ ਨੇ ਆਵਾਜ਼ ਦਿੱਤੀ ਸੀਗੀ, ਮੈਨੂੰ ਲੱਗਦਾ ਸ਼ਾਇਦ ਮੈਨੂੰ ਆਵਾਜ਼ ਹੀ ਵੱਜੀ ਸੀ, ਮੈਂ ਤਾਂ ਹੀ ਗਈ ਸੀਗੀ। ਤੇ ਬਾਕੀ ਮੈਂ ਇਹਦੇ ਵਿੱਚ ਨਮਕ ਮਿਰਚ ਪਾ ਲਿਆ ਸੀਗਾ। ਤੇ ਬਸ ਹੁਣ ਜਿਹੜੇ ਆਪਣਾ ਸੀਗਾ ਜੀਰਾ, ਤੇ ਜੀਰੇ ਨੂੰ ਮੈਂ ਤਵੇ 'ਤੇ ਭੁੰਨ ਲਿਆ, ਕਿਉਂਕਿ ਜਿਹੜਾ ਜੀਰੇ ਦਾ ਪਾਊਡਰ ਸੀਗਾ ਉਹ ਹੈ ਨਹੀਂ ਸੀਗਾ। ਵੈਸੇ ਤਕਰੀਬਨ ਮੈਂ ਜ਼ਿਆਦਾਤਰ ਪਾਊਡਰ ਜੀਰਾ ਜੀਰਾ ਪਾਊਡਰ ਜਿਹੜਾ ਮੈਂ ਨਹੀਂ ਮੰਗਵਾਉਂਦੀ ਹੁੰਦੀ, ਕਿਉਂਕਿ ਮੈਂ ਜੀਰੇ ਨੂੰ ਇਸ ਤਰ੍ਹਾਂ ਹੀ ਭੁੰਨ ਕੇ ਤੇ ਪਾ ਲੈਂਦੀ ਹਾਂ ਜਦੋਂ ਮੈਨੂੰ ਚਾਹੀਦਾ। ਤੇ ਮੈਂ ਇਹਨੂੰ ਤਵੇ ਦੇ ਉੱਪਰ ਹੀ ਭੁੰਨ ਲਿਆ ਸੀਗਾ, ਤੇ ਇਸ ਤਰ੍ਹਾਂ ਚਕਲੇ ਦੇ ਉੱਪਰ ਲਾ ਕੇ ਤੇ ਵੇਲਣੇ ਦੇ ਨਾਲ ਇਹਨੂੰ ਮੈਸ਼ ਕਰਕੇ ਤੇ ਆਪਾਂ ਜਿਹੜਾ ਇਹ ਵਿੱਚ ਪਾ ਲਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਅਰਸ਼ਨੂਰ ਦੇ ਪਰੌਂਠੇ ਜਿਹੜੇ ਬਣਾ ਦਿੰਦੀ ਹਾਂ।
ਤੇ ਇੱਥੇ ਹਾਂਜੀ ਮੈਂ ਲੱਗ ਗਈ ਸੀ ਪਰੌਂਠੇ ਬਣਾਉਣ, ਤੇ ਇੱਧਰ ਮੈਂ ਅਰਸ਼ਨੂਰ ਨੂੰ ਨਾਲ ਦੀ ਨਾਲ ਪੁੱਛ ਵੀ ਰਹੀ ਸੀਗੀ ਕਿ ਜਿਹੜੇ ਪਰੌਂਠੇ ਆ ਵੀ ਤੂੰ ਚਾਹ ਦੇ ਨਾਲ ਖਾਏਂਗਾ, ਵੀ ਖਾ ਵੀ ਜਾ ਇੱਕ ਪਰੌਂਠਾ। ਤੇ ਕਹਿੰਦਾ ਹਾਂ, ਉਹਨੇ ਕਿਹਾ ਸੀ ਵੀ ਹਾਂਜੀ ਮੰਮਾ ਮੈਂ ਖਾ ਲੈਂਦਾ, ਤੇ ਪਰ ਮੈਂ ਉਹਨੂੰ ਪੁੱਛ ਰਹੀ ਸੀ ਵੀ ਤੂੰ ਚਾਹ ਦੇ ਨਾਲ ਖਾਏਂਗਾ ਕਿ ਦਹੀਂ ਦੇ ਨਾਲ? ਤੇ ਉਹ ਕਹਿ ਰਿਹਾ ਸੀਗਾ ਕਿ ਹਾਂਜੀ ਵੀ ਮੈਂ ਤਾਂ ਦਹੀਂ ਦੇ ਨਾਲ ਹੀ ਖਾਊਂਗਾ, ਕਿਉਂਕਿ ਉਹ ਚਾਹ ਨਹੀਂ ਪੀ ਕੇ ਜਾਂਦਾ ਸਕੂਲ ਦੇ ਵਿੱਚ। ਤੇ ਮੈਂ ਕਿਹਾ ਵੀ ਚੱਲ ਠੀਕ ਆ, ਵੀ ਚਾਹ ਨਹੀਂ ਪੀਣੀ ਤਾਂ ਉਹ ਚਾਹ ਘੱਟ ਹੀ ਪੀਂਦਾ ਹੈਗਾ ਸਵੇਰ ਦੇ ਟਾਈਮ 'ਤੇ, ਤੇ ਦੁੱਧ ਵਗੈਰਾ ਹੀ ਦਿੰਦੇ ਆ ਉਹਨੂੰ ਪੀਣ ਨੂੰ। ਤੇ ਹੁਣ ਵੀ ਉਹਨੂੰ ਮੈਂ ਕਹਿ ਰਹੀ ਸੀ ਵੀ ਜੇ ਚਾਹ ਪੀਣੀ ਤਾਂ ਦੇਖ ਲੈ, ਕਿਉਂਕਿ ਚਾਹ ਉਵੇਂ ਨਹੀਂ ਵੀ ਬਸ ਉਹਨੂੰ ਦੁੱਧ 'ਚ ਹੀ ਪੱਤੀ ਪਾ ਦੇਣੀ ਹੁੰਦੀ ਹੈ ਮੈਂ। ਤੇ ਫਿਰ ਕਹਿੰਦਾ ਕਿ ਨਹੀਂ ਮੰਮਾ ਮੈਂ ਤਾਂ ਰਾਇਤੇ ਦੇ ਨਾਲ ਹੀ ਖਾਊਂਗਾ, ਯਾਨੀ ਕਿ ਦਹੀਂ ਦੇ ਨਾਲ, ਵੀ ਮੈਨੂੰ ਬੂੰਦੀ ਦਾ ਰਾਇਤਾ ਬਣਾ ਦਿਓ, ਬੂੰਦੀ ਪਾ ਦਿਓ ਦਹੀਂ ਦੇ ਵਿੱਚ। ਤੇ ਮੈਂ ਉਹਨੂੰ ਕਹੀ ਜਾਂਦੀ ਸੀ ਵੀ ਚੱਲ ਕੋਈ ਗੱਲ ਨਹੀਂ, ਫਿਰ ਤੂੰ ਦਹੀਂ ਦੇ ਨਾਲ ਖਾ ਲਾ। ਤੇ ਅਸੀਂ ਤਾਂ ਹੁਣ ਚਾਹ ਪੀਵਾਂਗੇ, ਕਿਉਂਕਿ ਅਸੀਂ ਤਾਂ ਜਿਵੇਂ ਹੁਣ ਸਵੇਰ ਦੇ ਟਾਈਮ 'ਤੇ ਮੈਂ ਚਾਹ ਵਗੈਰਾ ਨਹੀਂ ਬਣਾਉਂਦੀ ਹੁੰਦੀ ਗੀ ਪਹਿਲਾਂ ਜਦੋਂ ਉੱਠਦੀ ਹਾਂ, ਕਿਉਂਕਿ ਜਦੋਂ ਇਹਨਾਂ ਨੇ ਉੱਠਣਾ ਹੁੰਦਾ ਹੈਗਾ, ਪਿਓ ਪੁੱਤਾਂ ਨੇ ਇਹਨਾਂ, ਉਦੋਂ ਹੀ ਚਾਹ ਬਣਾਉਂਦੇ ਆਪਾਂ। ਅਤੇ ਕਿਉਂਕਿ ਮੈਂ ਤਾਂ ਸਵੇਰੇ ਬਸ ਪਾਣੀ ਦਾ ਗਲਾਸ ਪੀ ਕੇ ਅਤੇ ਬਸ ਆਪਣੇ ਕੰਮ ਲੱਗ ਜਾਂਦੀ ਹਾਂ। ਅਤੇ ਹੁਣ ਬਸ ਇੱਥੇ ਫਿਰ ਇਹਨੂੰ ਸਕੂਲ ਭੇਜ ਕੇ ਅਤੇ ਹੁਣ ਦਸ ਮਿੰਟ ਬੈਠ ਕੇ ਆਰਾਮਦਾਰੀ ਨਾਲ ਚਾਹ ਪੀਵਾਂਗੇ ਟਕਾਈ ਦੇ ਨਾਲ, ਕਿਉਂਕਿ ਸਵੇਰੇ ਤਾਂ ਥੋੜ੍ਹੀ ਥੋੜ੍ਹੀ ਭੱਜ ਦੌੜ ਜਿਹੀ ਹੋ ਜਾਂਦੀ ਹੈ ਸਵੇਰੇ ਸਵੇਰੇ, ਤਾਂ ਥੋੜ੍ਹਾ ਜਿਹਾ ਕੰਮ ਦਾ ਉਲਝ ਉਲਝ ਜਿਹੀ ਜਾਂਦਾ ਕੰਮ। ਅਤੇ ਹੁਣ ਆਪਾਂ ਬਸ ਨੂਰ ਦੇ ਮੈਂ ਇੱਥੇ ਪਰੌਂਠੇ ਬਣਾ ਕੇ ਅਤੇ ਮੈਂ ਬਣਾ ਲੂੰਗੀ ਚਾਹ, ਅਤੇ ਇੱਕ ਇੱਕ ਪਰੌਂਠਾ ਅਸੀਂ ਵੀ ਖਾ ਲਾਂਗੇ, ਕਿਉਂਕਿ ਫਿਰ ਆਪਾਂ ਦੁਪਹਿਰ ਦੇ ਟਾਈਮ 'ਤੇ ਵੀ ਰੋਟੀ ਬਣਾਵਾਂਗੇ। ਅਤੇ ਫਿਰ ਇਹਦੇ ਡੈਡੀ ਵੀ ਖੇਤ ਚਲੇ ਜਾਣਗੇ ਅਤੇ ਮੈਂ ਵੀ ਆਪਣੇ ਕੰਮ ਲੱਗ ਜੂੰਗੀ। ਅਤੇ ਆਪਣਾ ਪਸ਼ੂਆਂ ਵੱਲੋਂ ਜਿਹੜਾ ਕੰਮ ਅੱਜ ਖਤਮ ਹੋ ਚੁੱਕਿਆ ਪਹਿਲਾਂ, ਕਿਉਂਕਿ ਅੱਜ ਮੌਸਮ ਦਾ ਫਰਕ ਸੀ, ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਮੌਸਮ ਠੰਡਾ ਸੀ, ਤਾਂ ਕਰਕੇ ਫਿਰ ਆਪਾਂ ਉੱਧਰੋਂ ਕੰਮ ਜਿਹੜਾ ਪਹਿਲਾਂ ਖਤਮ ਕਰਤਾ। ਅਤੇ ਅੱਜ ਅੱਗੇ ਮੈਂ ਸਵੇਰੇ ਉੱਠਣ ਸਾਰ ਜਿਵੇਂ ਵਿਹੜਾ ਵਗੈਰਾ ਸੁੰਬਰ ਲੈਂਦੀ ਹੁੰਦੀ ਹਾਂ, ਪਰ ਅੱਜ ਮੇਰਾ ਵਿਹੜਾ ਸੁੰਬਰਨ ਵਾਲਾ ਰਹਿ ਗਿਆ, ਕਿਉਂਕਿ ਸਵੇਰੇ ਉਦੋਂ ਭੂਰ ਜਿਹੀ ਡਿੱਗ ਰਹੀ ਸੀ। ਫਿਰ ਮੈਂ ਕਿਹਾ ਵੀ ਮੈਂ ਬਾਅਦ 'ਚ ਹੀ ਸੁੰਬਰੂੰਗੀ, ਮੌਸਮ ਜਿਹਾ ਉਦੋਂ ਖਰਾਬ ਕਰਕੇ। ਅਤੇ ਬਸ ਹੁਣ ਅਰਸ਼ਨੂਰ ਨੂੰ ਮੈਂ ਪਰੌਂਠੇ ਬਣਾ ਕੇ ਇਹਦਾ ਜਿਹੜਾ ਟਿਫਨ ਆ ਉਹ ਪੈਕ ਕਰਦਾ, ਅਤੇ ਫਿਰ ਮੈਂ ਬਣਾਉਂਗੀ ਚਾਹ, ਅਤੇ ਉਸ ਤੋਂ ਬਾਅਦ ਫਿਰ ਆਪਾਂ ਵੀ ਆਪਦਾ ਨਾਸ਼ਤਾ ਵਗੈਰਾ ਕਰਕੇ ਅਤੇ ਫਿਰ ਕਰਦੇ ਹਾਂ ਆਪਾਂ ਅਗਲੇ ਕੰਮ।
ਹਾਂਜੀ, ਲਓ ਜੀ, ਇੱਥੇ ਅਰਸ਼ਨੂਰ ਦੀ ਫਿਰ ਵੈਨ ਆ ਚੁੱਕੀ ਸੀਗੀ ਤੇ ਅਰਸ਼ਨੂਰ ਗਿਆ ਚਲਾ ਸੀ ਸਕੂਲ, ਉਹਦਾ ਟਿਫਨ ਵਗੈਰਾ ਤਿਆਰ ਕਰਤਾ ਸੀ ਤੇ ਆਪਾਂ ਵੀ ਹੁਣ ਇੱਥੇ ਆਪਣਾ ਨਾਸ਼ਤਾ ਕਰਦੇ ਹਾਂ, ਨਾਲੇ ਚਾਹ ਪੀਂਦੇ ਹਾਂ ਤੇ ਪਰੌਂਠਾ।
ਹੈਲੋ ਜੀ, sat Sri akal ਜੀ ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨੂਰ ਮਾਨ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਦਿਨ ਹੈਗਾ ਜੀ ਅੱਜ ਮੰਗਲਵਾਰ ਦਾ ਤੇ ਸਵੇਰ ਦਾ ਟਾਈਮ ਆ ਤੇ ਆਪਾਂ ਇਸ ਤੋਂ ਪਹਿਲਾਂ ਅਰਸ਼ਨੂਰ ਦੇ ਜਿਹੜੇ ਪਰੌਂਠੇ ਸੀ ਆਲੂਆਂ ਵਾਲੇ, ਉਹ ਵੀ ਬਣਾ ਦਿੱਤੇ ਹੈਗੇ ਨੇ ਤੇ ਆਪਾਂ ਮੱਝਾਂ ਨੂੰ ਵੀ ਪਾਣੀ ਪਿਆ ਕੇ ਨਵਾ ਕੇ ਬਾਹਰ ਕੱਢਤਾ, ਕਿਉਂਕਿ ਅੱਜ ਜਿਹੜਾ ਮੌਸਮ ਆ ਬਹੁਤ ਸੋਹਣਾ ਹੋ ਰਿਹਾ, ਕਿਉਂਕਿ ਬੱਦਲਵਾਈ ਹੋ ਰਹੀ ਹੈ ਤੇ ਜਾਣੀ ਕਿ ਪੂਰਾ ਮੀਂਹ ਨਹੀਂ ਪੈ ਰਿਹਾ, ਥੋੜੀ ਥੋੜੀ ਭੂਰ ਜਿਹੀ ਡਿੱਗ ਰਹੀ ਸੀਗੀ ਤੇ ਹਵਾ ਵੀ ਚੱਲ ਰਹੀ ਆ। ਤੇ ਤਾਂ ਕਰਕੇ ਫਿਰ ਅੱਜ ਆਪਾਂ ਅੰਦਰੋਂ ਫਰਸ਼ ਵਗੈਰਾ ਧੋ ਕੇ ਪੱਖੇ ਬੰਦ ਕਰਤੇ ਤੇ ਮੈਂ ਬਾਹਰ ਬੰਨ੍ਹਤੀਆਂ ਮੱਝਾਂ, ਕਿਉਂਕਿ ਬਾਹਰ ਮੌਸਮ ਠੰਡਾ ਸੀਗਾ ਤੇ ਇੱਕ ਕੱਚੇ ਥਾਂ ਤੇ ਪਸ਼ੂ ਜਿਹੜੇ ਖੁਸ਼ ਹੋ ਕੇ ਬੈਠਦੇ ਨੇ ਤੇ ਇੱਕ ਮੈਂ ਕਿਹਾ ਵੀ ਚੱਲ ਪੱਖੇ ਬੰਦ ਹੋ ਜਾਣਗੇ, ਕਿਉਂਕਿ ਦਿਨ ਤੋਂ ਰਾਤ ਲਗਾਤਾਰ ਹੀ ਪੱਖੇ ਜਿਹੜੇ ਚੱਲਦੇ ਆ ਹਨਾ, ਤੇ ਫਿਰ ਮਜਬੂਰੀ 'ਚ ਚਲਾਉਣੇ ਪੈਂਦੇ ਆ ਕਿਉਂਕਿ ਗਰਮੀ ਕਰਕੇ। ਤੇ ਫਿਰ ਮੈਂ ਕਿਹਾ ਵੀ ਚੱਲ ਚੱਲ ਅੱਜ ਤਾਂ ਮੌਸਮ ਠੰਡਾ ਹੈਗਾ ਤੇ ਆਪਣਾ ਥੋੜਾ ਜਿਹਾ ਬਚਤ ਵੀ ਹੋ ਜੂਗੀ ਬਿਜਲੀ ਦੀ, ਤੇ ਕਿਉਂਕਿ ਪਿਛਲੀ ਵਾਰ ਵੀ ਆਪਾਂ ਨੂੰ ਪਚਵੰਜਾ ਸੌ ਰੁਪਈਆ ਬਿੱਲ ਆਇਆ ਸੀ, ਜਿਹੜਾ ਹੁਣ ਬਿੱਲ ਆ ਗਿਆ। ਪਰ ਵੈਸੇ ਇੰਨਾ ਕਿ ਪਿਛਲੀ ਵਾਰ ਜਿਵੇਂ ਪਚਵੰਜਾ ਸੌ ਬਿੱਲ ਆਇਆ ਸੀਗਾ ਤੇ ਹੁਣ ਬਸ ਇੰਨਾ ਕਿ ਇਸ ਵਾਰੀ ਆ ਜਾਊਗਾ। ਪਰ ਜੇ ਇਸ ਤਰ੍ਹਾਂ ਦਾ ਮੌਸਮ ਜਿਵੇਂ ਹੋਣ ਲੱਗ ਗਿਆ ਫਿਰ ਥੋੜਾ ਜਿਹਾ ਚਲੋ ਫਰਕ ਪੈ ਜਾਊਗਾ। ਬਾਕੀ ਦੋ ਬਿੱਲ ਤਾਂ ਵੈਸੇ ਇਹ ਥੋੜੇ ਜਿਹੇ ਜ਼ਿਆਦਾ ਹੀ ਆਉਣੇ ਸੀਗੇ ਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਫਿਰ ਗਰਮੀ ਆ, ਕੀ ਕਰੀਏ ਨਾ, ਇਸ ਵਾਰੀ ਗਰਮੀ ਵੀ ਜ਼ਿਆਦਾ ਪਈ ਆ। ਤੇ।
ਹਾਂਜੀ, ਲਓ ਜੀ, ਹੁਣ ਮੈਂ ਇੱਥੇ ਲੱਗੀ ਸੀ ਵਿਹੜੇ ਦੇ ਵਿੱਚ ਬੋਕਰ ਲਾਉਣ ਵਾਸਤੇ, ਤੇ ਕਿਉਂਕਿ ਅੱਗੇ ਤੁਹਾਨੂੰ ਮੈਂ ਦੱਸਿਆ ਵੀ ਸਵੇਰੇ ਸਿੱਧਿਆਂ ਹਨਾ ਮੈਂ ਬੋਕਰ ਲਾ ਦਿੰਦੀ ਹਾਂ ਵਿਹੜੇ ਦੇ ਵਿੱਚ, ਜਾਣੀ ਕਿ ਵਿਹੜਾ ਸੁੰਬਰ ਲੈਂਦੀ ਹਾਂ। ਤੇ ਅੱਜ ਫਿਰ ਸਵੇਰੇ ਨਾ ਥੋੜ੍ਹੀ ਥੋੜ੍ਹੀ ਭੂਰ ਜਿਹੀ ਡਿੱਗ ਰਹੀ ਸੀ, ਤਾਂ ਕਰਕੇ ਫਿਰ ਮੈਂ ਵਿਹੜੇ ਦੇ ਵਿੱਚ ਅੱਜ ਬੋਕਰ ਨਹੀਂ ਲਾਈ ਪਹਿਲਾਂ ਪਹਿਲਾਂ। ਫਿਰ ਮੈਂ ਉੱਧਰੋਂ ਮੱਝਾਂ ਵੱਲੋਂ ਹੀ ਕੰਮ ਖਤਮ ਕਰਨ ਲੱਗ ਗਈ। ਮੈਂ ਕਿਹਾ ਚੱਲ ਇੱਧਰੋਂ ਹੀ ਪਹਿਲਾਂ ਨਿਬੇੜਾਂ ਕੰਮ, ਤੇ ਉੱਧਰੋਂ ਕੰਮ ਜਦ ਤੱਕ ਖਤਮ ਕੀਤਾ ਤੇ ਉਦੋਂ ਨੂੰ ਫਿਰ ਅਰਸ਼ਨੂਰ ਦਾ ਟਾਈਮ ਹੁੰਦਾ ਸੀਗਾ, ਫਿਰ ਉਹਦੀ ਰੋਟੀ ਬਣਾਉਣ ਲੱਗ ਗਈ। ਤੇ ਹੁਣ ਬਸ ਮੈਂ ਕਿਹਾ ਵੀ ਚੱਲ ਮੈਂ ਪਹਿਲਾਂ ਵਿਹੜਾ ਸੁੰਬਰ ਦਿਆਂ, ਕਿਉਂਕਿ ਜਦੋਂ ਬੱਦਲਾਂ ਤੋਂ ਬਾਅਦ ਫਿਰ ਰੱਬ ਇੱਕਦਮ ਜਦੋਂ ਧੁੱਪ ਕੱਢਦਾ ਨਾ, ਤਾਂ ਬੜੀ ਤੇਜ਼ ਧੁੱਪ ਕੱਢਦਾ, ਤੇ ਮੈਂ ਕਿਹਾ ਵੀ ਫਿਰ ਮੈਨੂੰ ਧੁੱਪ ਚੜ੍ਹ ਜਾਣੀ ਆ ਜ਼ਿਆਦਾ, ਤੇ ਧੁੱਪ ਦੇ ਵਿੱਚ ਨਾ ਬਾਅਦ ਵਿੱਚ ਸੁੰਬਰਨਾ ਬਹੁਤ ਔਖਾ ਹੋ ਜਾਊਗਾ। ਤੇ ਹੁਣ ਮੈਂ ਕੱਪੜੇ ਜਿਹੜੇ ਸੀਗੇ ਉਹ ਮਸ਼ੀਨ 'ਚ ਪਾਤੇ ਸੀਗੇ, ਤੇ ਕੱਪੜੇ ਮਸ਼ੀਨ 'ਚ ਪਾ ਕੇ ਮੈਂ ਲੱਗ ਗਈ ਸੀ ਵਿਹੜਾ ਸੁੰਬਰਨ, ਕਿਉਂਕਿ ਅੱਜ ਜਿਹੜੇ ਕੱਪੜੇ ਮੈਂ ਹੱਥੀਂ ਨਹੀਂ, ਅੱਜ ਮੈਂ ਮਸ਼ੀਨ ਦੇ ਵਿੱਚ ਹੀ ਪਾਏ ਸੀ ਕੱਪੜੇ, ਕਿਉਂਕਿ ਬੈੱਡ ਸ਼ੀਟ ਵਗੈਰਾ ਚੇਂਜ ਕੀਤੀ ਸੀ, ਸੋਫੇ ਦੇ ਕਵਰ ਜਿਹੜੇ ਉਹ ਚੇਂਜ ਕੀਤੇ ਸੀਗੇ, ਤੇ ਕੱਪੜੇ ਜਿਹੜੇ ਕਾਫੀ ਹੋ ਗਏ ਸੀਗੇ। ਤੇ ਫਿਰ ਮੈਂ ਕਿਹਾ ਵੀ ਚੱਲ ਅੱਜ ਆਪਾਂ ਮਸ਼ੀਨ ਦੇ ਵਿੱਚ ਹੀ ਪਾ ਦਿੰਦੇ ਹਾਂ ਕੱਪੜੇ, ਹੱਥੀਂ ਨਹੀਂ ਧੋਂਦੇ ਗੇ। ਤੇ ਮੈਂ ਮਸ਼ੀਨ 'ਚ ਕੱਪੜੇ ਪਾ ਕੇ ਤੇ ਲੱਗ ਗਈ ਸੀ ਵਿਹੜਾ ਸੁੰਬਰਨ, ਤੇ ਜਦ ਤੱਕ ਮੇਰੇ ਕੱਪੜੇ ਵੀ ਧੋਤੇ ਜਾਣਗੇ, ਤੇ ਮੈਂ ਪਹਿਲਾਂ ਵਿਹੜਾ ਸੁੰਬਰਦੇ ਹਾਂ, ਉਸ ਤੋਂ ਬਾਅਦ ਫਿਰ ਕੱਪੜੇ ਵਗੈਰਾ ਕੱਢ ਕੇ ਮਸ਼ੀਨ 'ਚੋਂ ਫਿਰ ਆਪਾਂ ਅੰਦਰ ਝਾੜੂ ਵਗੈਰਾ ਝਾੜੂ ਪੋਚਾ ਲਾਵਾਂਗੇ। ਤੇ ਬਾਕੀ ਮੈਨੂੰ ਇੱਕ ਕਮੈਂਟ ਵੀ ਆਇਆ ਸੀ ਕਿ ਝਾੜੂ ਪੋਚੇ ਦੀ ਜਿਹੜੀ ਵੀਡੀਓ ਆ ਉਹ ਸ਼ੇਅਰ ਕਰੋ, ਤੇ ਮੈਂ ਵੈਸੇ ਕਾਫੀ ਵਾਰ ਪਤਾ ਨਹੀਂ ਕਿ ਉਹ ਮੇਰੀ ਪੂਰੀ ਵੀਡੀਓ ਦੇਖਦੇ ਹੀ ਨਹੀਂ ਹੈਗੇ, ਤੇ ਪਤਾ ਨਹੀਂ ਕਿ ਵੈਸੇ ਉਹਨਾਂ ਨੇ ਦੋ ਕਿਹਾ ਕਿ ਦੁਬਾਰਾ ਸ਼ੇਅਰ ਕਰੋ, ਵੀ ਮੈਂ ਹਨਾ ਝਾੜੂ ਪੋਚੇ ਦੀ ਵੀਡੀਓ ਜਿਹੜੀ ਕਾਫੀ ਵਾਰ ਸ਼ੇਅਰ ਕਰ ਚੁੱਕੀ ਹਾਂ। ਤੇ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ, ਮੈਨੂੰ ਹੁਣ ਯਾਦ ਨਹੀਂ ਗਾ ਵੀ ਕਿਹੜੀ I D ਤੋਂ ਕਮੈਂਟ ਆਇਆ ਸੀਗਾ, ਕਿ ਉਹਨਾਂ ਨੇ ਕਿਹਾ ਸੀ ਹਨਾ ਵੀ ਝਾੜੂ ਪੋਚੇ ਦੀ ਜਿਹੜੀ ਵੀਡੀਓ ਆ ਉਹ ਸ਼ੇਅਰ ਕਰੋ।
ਇੱਥੋਂ ਪਹਿਲਾਂ ਮੈਂ ਸੁੰਬਰ ਕੇ ਕੂੜਾ ਸਾਰਾ ਇੱਧਰ ਨੂੰ ਇੱਕ ਸਾਈਡ ਨੂੰ ਲਿਜਾ ਰਹੀ ਸੀ, ਉੱਧਰਲੀ ਸਾਈਡ ਉੱਧਰ ਨੂੰ ਲਾਉਂਦੀ ਹੁੰਦੀ ਮੈਂ ਢੇਰੀ। ਅਤੇ ਫਿਰ ਨਾ ਤੁਹਾਨੂੰ ਮੈਂ ਦੱਸਿਆ ਕਿ ਹਵਾ ਚੱਲ ਰਹੀ ਸੀਗੀ ਅਤੇ ਫਿਰ ਸਾਰਾ ਜਿਹੜਾ ਪਿੱਛੇ ਜਿਹੜੇ ਪੱਤੇ ਸੀਗੇ, ਜਿਵੇਂ ਡੇਕਦੇ ਨਾ ਪੱਤੇ ਜ਼ਿਆਦਾ ਹੋ ਜਾਂਦੇ ਆ, ਅਤੇ ਜਿਹੜੇ ਪੱਤੇ ਡਿੱਗਦੇ ਆ ਅਤੇ ਪੱਤੇ ਨਾ ਫਿਰ ਪਿੱਛੇ ਨੂੰ ਹੀ ਆਈ ਜਾਂਦੇ ਸੀਗੇ। ਅਤੇ ਫਿਰ ਮੈਂ ਇੱਧਰੋਂ ਪਹਿਲਾਂ ਤਾਂ ਇੱਧਰ ਨੂੰ ਲਿਜਾ ਰਹੀ ਸੀਗੀ ਅਤੇ ਫਿਰ ਮੈਂ ਉੱਧਰੋਂ ਸੁੰਬਰਨ ਲੱਗ ਗਈ। ਫਿਰ ਮੈਂ ਕਿਹਾ ਚੱਲ ਵੀ ਇੱਧਰਲੀ ਸਾਈਡ ਇੱਧਰ ਆਪਣਾ ਜਿਹੜਾ ਬੂਟਾ ਲੱਗਾ ਹੋਇਆ ਸੀਗਾ ਕਿੰਨੂਆਂ ਦਾ, ਅਤੇ ਮੈਂ ਕਿਹਾ ਵੀ ਚਲੋ ਉਹਦੇ ਵਿੱਚ ਹੀ ਮੈਂ ਇਕੱਠੇ ਕਰ ਲੈਂਦੀ ਹਾਂ ਸਾਰੇ ਪੱਤੇ, ਸਾਰਾ ਕੂੜਾ, ਅਤੇ ਉਹਦੇ ਵਿੱਚੋਂ ਚੱਕ ਲੂੰਗੀ। ਐਵੇਂ ਤਾਂ ਕਮਲ ਜਿਹਾ ਲੱਗੀ ਜਾਂਦਾ ਸੀ ਕਿਉਂਕਿ ਮੈਂ ਇੱਧਰੋਂ ਸੁੰਬਰਦੀ ਸੀ, ਉਹ ਫਿਰ ਪਿੱਛੇ ਨੂੰ ਉੱਡ ਕੇ ਹਵਾ ਨਾਲ ਚਲਾ ਜਾਂਦਾ ਸੀਗਾ। ਅਤੇ ਕਿਉਂਕਿ ਕਿਸੇ ਵੀ ਚੀਜ਼, ਕੋਈ ਵੀ ਚੀਜ਼ ਆ ਹੈ ਨਾ, ਜਿਹੜੀ ਚੀਜ਼ ਦਾ ਸੁੱਖ ਆ ਅਤੇ ਉਹਦਾ ਨਾਲ ਦੁੱਖ ਵੀ ਆ। ਪਹਿਲਾਂ ਤਾਂ ਐਂ ਸੀ ਜਿਵੇਂ ਸਵੇਰੇ ਗਰਮੀ ਹੁੰਦੀ ਸੀ ਤਾਂ ਉਦੋਂ ਐਂ ਕਹਿ ਦਿੰਦੇ ਗੁੰਮ ਵੱਜਦਾ ਸੀ, ਅਤੇ ਜਦੋਂ ਗੁੰਮ ਜਿਹਾ ਲੱਗਦਾ ਸੀਗਾ ਤਾਂ ਆਪਾਂ ਕਹਿ ਦਿੰਦੇ ਸੀ ਕਿ ਹਾਏ ਰੱਬਾ ਹਵਾ ਛੱਡ ਦੇ ਹੈ ਨਾ। ਅਤੇ ਅੱਜ ਰੱਬ ਨੇ ਹਵਾ ਛੱਡਤੀ ਅਤੇ ਅੱਜ ਹੁਣ ਇੱਥੇ ਵਿਹੜੇ ਦੇ ਵਿੱਚ ਬੁੱਕਰ ਲਾਉਣੀ ਜਿਹੜੀ ਉਹ ਔਖੀ ਹੋਈ ਪਈ ਆ, ਕਿਉਂਕਿ ਪਿੱਛੇ ਨੂੰ ਕੂੜਾ ਉੱਡੀ ਜਾਂਦਾ ਸੀ, ਸਾਰਾ ਪਿੱਛੇ ਨੂੰ ਜਾਈ ਜਾਂਦਾ ਸੀਗਾ। ਕਿਉਂਕਿ ਜਿਹੜੇ ਡਿੱਗਦੇ ਪੱਤੇ ਆ ਨਾ, ਇਹ ਪਿੱਛੇ ਨੂੰ ਜਾਈ ਜਾਂਦੇ ਸੀ, ਵਾਰ-ਵਾਰ ਪਿੱਛੇ ਨੂੰ ਜਾਈ ਜਾਂਦੇ ਸੀਗੇ। ਫਿਰ ਮੈਂ ਉੱਧਰੋਂ ਵੀ ਸਾਰਾ ਜਾਣੀ ਕਿ ਸੁੰਬਰ ਕੇ ਇਕੱਠਾ ਕਰਕੇ ਫਿਰ ਮੈਂ ਇੱਧਰ ਨੂੰ ਹੀ ਲਿਆਈ ਸੀ। ਮੈਂ ਕਿਹਾ ਚੱਲ ਇੱਧਰਲੀ ਸਾਈਡ ਨੂੰ ਹਵਾ ਜੀ ਜਾਂਦੀ ਆ ਵੀ ਇੱਧਰ ਨੂੰ ਵਾਪਸ ਆਉਂਦਾ ਪਿੱਛੇ ਨੂੰ ਕੂੜਾ। ਮੈਂ ਕਿਹਾ ਚੱਲ ਇੱਧਰ ਨੂੰ ਹੀ ਢੇਰੀ ਲਾ ਲੈਂਦੀ, ਇੱਥੋਂ ਹੀ ਚੱਕ ਲੂੰਗੀ। ਹਾਂਜੀ ਲਓ ਜੀ, ਮੈਂ ਇੱਥੇ ਹੁਣ ਲੱਗ ਗਈ ਸੀ ਅੰਦਰ ਝਾੜੂ ਲਾਉਣ, ਕਿਉਂਕਿ ਬਾਹਰੋਂ ਮੈਂ ਵਿਹੜਾ ਸੁੰਬਰ ਕੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਧੋਤੇ, ਕੱਪੜੇ ਮਸ਼ੀਨ ਦੇ ਵਿੱਚੋਂ ਕੱਢ ਕੇ ਕੱਪੜੇ ਧੋ ਕੇ ਸੁਕਾ ਕੇ ਹੈ ਨਾ, ਅਤੇ ਫਿਰ ਮੈਂ ਬਾਥਰੂਮ ਵਗੈਰਾ ਸਾਫ਼ ਕਰਕੇ ਯਾਨੀ ਕਿ ਬਾਹਰ ਦਾ ਜਿਹੜਾ ਸਾਰਾ ਕੰਮ ਮੈਂ ਖਤਮ ਕਰਿਆ ਸੀ। ਅਤੇ ਹੁਣ ਇੱਥੇ ਮੈਂ ਲੱਗ ਗਈ ਸੀ ਅੰਦਰ। ਅੰਦਰ ਵੀ ਮੈਂ ਬੈੱਡ ਸ਼ੀਟ ਵਗੈਰਾ ਪਹਿਲਾਂ ਹੀ ਤੁਹਾਨੂੰ ਦੱਸਿਆ ਕਿ ਚੇਂਜ ਕਰਤੀ ਸੀਗੀ। ਸਾਰਾ ਜਿਵੇਂ ਡਸਟਿੰਗ ਦਾ ਕੰਮ ਜਿਹੜਾ ਮੇਰਾ ਹੋ ਚੁੱਕਿਆ ਸੀਗਾ, ਬਸ ਹੁਣ ਮੇਰਾ ਰਹਿ ਗਿਆ ਸੀ ਝਾੜੂ ਲਾਉਣ ਵਾਲਾ ਇਕੱਲਾ। ਅਤੇ ਮੈਂ ਝਾੜੂ ਲਾ ਕੇ ਅਤੇ ਫਿਰ ਉਸ ਤੋਂ ਬਾਅਦ ਮੈਂ ਲਾਉਂਗੀ ਇੱਥੇ ਪੋਚਾ।
ਅਤੇ ਇੱਧਰੋਂ ਮੈਂ ਝਾੜੂ ਪੋਚਾ ਲਾ ਕੇ ਉਸ ਤੋਂ ਬਾਅਦ ਫਿਰ ਮੈਂ ਜਾਣੀ ਕਿ ਕਰੂੰਗੀ ਰਸੋਈ ਦੀ ਸਲੈਬ ਵਗੈਰਾ ਸਾਫ਼, ਕਿਉਂਕਿ ਉਹ ਵੀ ਹਜੇ ਮੈਂ ਗੈਸ ਵਗੈਰਾ ਸਾਫ਼ ਕਰਨ ਵਾਲਾ ਰਹਿੰਦਾ ਹੈ। ਅਤੇ ਇੱਧਰੋਂ ਮੈਂ ਕੰਮ ਖਤਮ ਕਰਕੇ ਉਸ ਤੋਂ ਬਾਅਦ ਫਿਰ ਜਾਊਂਗੀ ਰਸੋਈ ਦੇ ਵਿੱਚ। ਅਤੇ ਅੱਜ ਇਹ ਜਿਹੜਾ ਮੰਜਾ ਦਿਖ ਰਿਹਾ ਤੁਹਾਨੂੰ ਬੈੱਡ ਦੇ ਨਾਲ, ਇਹ ਮੰਜਾ ਜਿਹੜਾ ਮੈਂ ਅੱਜ ਇੱਥੇ ਹੀ ਖੜ੍ਹਾ ਕਰਤਾ। ਮੈਂ ਕਿਹਾ ਚੱਲ ਕਈ ਵਾਰੀ ਕੋਈ ਆ ਜਾਂਦਾ ਨਾ, ਤਾਂ ਫਿਰ ਇੱਧਰ ਏਸੀ ਕਰਕੇ ਅਤੇ ਫਿਰ ਕਈ ਵਾਰੀ ਕਿਉਂਕਿ ਗੁੰਮ ਐਵੇਂ ਬਣ ਜਾਂਦਾ, ਫਿਰ ਦਿਨੇ ਏਸੀ ਛੱਡਣਾ ਪੈਂਦਾ। ਵੈਸੇ ਹੁਣ ਇੰਨਾ ਤਾਂ ਨਹੀਂ ਛੱਡਣਾ ਪੈਂਦਾ, ਕਿਉਂਕਿ ਏਸੀ ਇੰਨਾ ਨਹੀਂ ਚੱਲਦਾ, ਕਿਉਂਕਿ ਥੋੜ੍ਹਾ ਜਿਹਾ ਮੌਸਮ ਦਾ ਹੁਣ ਫਰਕ ਪੈ ਚੱਲਿਆ। ਅਤੇ ਪਰ ਫਿਰ ਵੀ ਵਿੱਚੋਂ ਕੁਛ ਕੁ ਟਾਈਮ ਘੰਟਾ ਕੁ ਚਲਾ ਲੈਂਦੇ ਹਾਂ, ਫਿਰ ਇਹਦੇ ਨਾਲ ਕਮਰਾ ਜਿਹੜਾ ਠੰਡਾ ਹੋ ਜਾਂਦਾ ਅਤੇ ਫਿਰ ਤਾਂ ਬਾਅਦ ਵਿੱਚ ਪੱਖਾ ਛੱਡ ਲੈਂਦੇ ਹਾਂ, ਤਾਂ ਫਿਰ ਵਧੀਆ ਜਾਣੀ ਕਿ ਸਾਰਾ ਦੁਪਹਿਰਾ ਜਿਹੜਾ ਵਧੀਆ ਲੰਘ ਜਾਂਦਾ। ਜਾਂ ਕਈ ਵਾਰੀ ਕੋਈ ਆ ਜਾਂਦਾ ਤਾਂ ਫਿਰ ਉਦੋਂ ਤਾਂ ਛੱਡਣਾ ਹੀ ਪੈਂਦਾ ਹੈ ਨਾ। ਬਸ ਹੁਣ ਤਾਂ ਵੀਹ ਪੱਚੀ ਪੱਚੀ ਕੁ ਦਿਨ ਦੀ, ਬਸ ਮਹੀਨੇ ਕੁ ਦੀ ਕਹਿ ਲਓ ਗਰਮੀ ਹੈਗੀ ਆ। ਵੈਸੇ ਤਾਂ ਮਹੀਨੇ ਕੁ ਦਾ ਗੁੰਮ ਜਿਹਾ ਜਿਹੜਾ ਇਹ ਬਸ ਮਹੀਨੇ ਕੁ ਦਾ ਹੀ ਰਹਿ ਗਿਆ ਜੀ। ਅਤੇ ਬਾਕੀ ਤਾਂ ਪੰਦਰਾਂ ਸੂ ਪੰਦਰਾਂ ਸੋਲਾਂ ਅੱਸੂ ਤੋਂ ਮੌਸਮ ਦਾ ਜਿਹੜਾ ਫਰਕ ਪੈਣਾ ਉਹ ਸ਼ੁਰੂ ਹੋ ਜਾਂਦਾ, ਬਦਲ ਜਾਂਦਾ ਮੌਸਮ। ਅਤੇ ਪਰ ਇੰਨਾ ਕੀ ਵੀਹਾਂ ਕੁ ਦਿਨਾਂ ਤੱਕ, ਪੱਚੀਆਂ ਤੱਕ ਜਿਹੜਾ ਗੁੰਮ ਜਿਹਾ ਵੱਜਦਾ ਅਤੇ ਇਹ ਵਾਲਾ ਜਿਹੜਾ ਗੁੰਮ ਆ ਉਹ ਚਲੋ ਨਹੀਂ ਫਿਰ ਗੁੰਮ ਜਿਹਾ ਨਹੀਂ ਲੱਗਦਾ ਹੈਗਾ। ਅਤੇ ਬਾਕੀ ਗਰਮੀ ਤਾਂ ਵੈਸੇ ਪੰਦਰਾਂ ਸੌ ਤੱਕ ਹਜੇ ਹੈਗੀ ਆ, ਪੰਦਰਾਂ ਸੌ ਤੋਂ ਬਾਅਦ ਮੌਸਮ ਦਾ ਜਿਹੜਾ ਫਰਕ ਪੈ ਜਾਊਗਾ। ਅਤੇ ਲਓ ਜੀ, ਮੈਂ ਹੁਣ ਉੱਧਰ ਬੈਡਰੂਮ ਦੇ ਵਿੱਚ ਝਾੜੂ ਲਗਾ ਕੇ ਅਤੇ ਮੈਂ ਆ ਗਈ ਸੀ ਇੱਧਰ। ਹੁਣ ਮੈਂ ਇੱਥੇ ਝਾੜੂ ਲਗਾ ਕੇ, ਪਹਿਲਾਂ ਮੈਂ ਸਾਰੇ ਕਿਤੇ ਹੁਣ ਝਾੜੂ ਲਗਾ ਕੇ ਅਤੇ ਫਿਰ ਮੇਰਾ ਬਸ ਇਕੱਲਾ ਰਹਿ ਗਿਆ ਸੀ ਪੋਚਾ ਲਾਉਣ ਵਾਲਾ। ਅਤੇ ਬਾਕੀ ਇੱਥੇ ਹੁਣ ਧੁੱਪ ਵੀ ਨਿਕਲ ਆਈ ਸੀਗੀ, ਅਤੇ ਫਿਰ ਮੈਨੂੰ ਐ ਮੈਂ ਕਿਹਾ ਚੱਲ ਝਾੜੂ ਲਾ ਕੇ ਫਿਰ ਹੀ ਮੈਂ ਮੱਝਾਂ ਨੂੰ ਵੀ ਅੰਦਰ ਕਰਕੇ ਆਉਣਾ, ਕਿਉਂਕਿ ਮੈਂ ਪਹਿਲਾਂ ਸਵੇਰੇ ਤੁਹਾਨੂੰ ਦੱਸ ਰਹੀ ਸੀਗੀ ਕਿ ਮੈਂ ਬਾਹਰ ਬੰਨ੍ਹਤੀਆਂ ਸੀਗੀਆਂ, ਹੁਣ ਤੱਕ ਛਾਂ ਰਹੀ ਸੀਗੀ, ਪਰ ਹੁਣ ਜਿਹੜੀ ਧੁੱਪ ਥੋੜ੍ਹੀ ਜਿਹੀ ਕਰੜੀ ਧੁੱਪ ਹੀ ਨਿਕਲ ਆਈ। ਅਤੇ ਹੁਣ ਮੈਂ ਫਿਰ ਜਾ ਕੇ ਪਹਿਲਾਂ ਝਾੜੂ ਲਾ ਕੇ ਅਤੇ ਪਹਿਲਾਂ ਮੈਂ ਮੱਝਾਂ ਨੂੰ ਅੰਦਰ ਬੰਨ੍ਹ ਕੇ ਆਉਣੀ ਆ, ਅਤੇ ਕਿਉਂਕਿ ਫਿਰ ਧੁੱਪ ਦੇ ਵਿੱਚ ਨਾ ਪਸ਼ੂ ਹੌਂਕਦੇ ਆ, ਕਿਉਂਕਿ ਗਰਮੀ ਆ ਨਾ ਹਾਲੇ, ਤਾਂ ਕਰਕੇ ਫਿਰ ਮੈਂ ਆਖਿਆ ਵੀ ਚੱਲ ਮੈਂ ਝਾੜੂ ਕੱਢ ਲਾਂ ਅਤੇ ਫਿਰ ਮੈਂ ਬੰਨ੍ਹ ਕੇ ਆਉਣੀ ਆ, ਕਿਉਂਕਿ ਧੁੱਪ ਛਾਂ ਜਿਹੀ ਹੋਣ ਲੱਗ ਗਈ ਹੁਣ। ਕਦੇ ਤਾਂ ਧੁੱਪ ਇੰਨੀ ਕਰੜੀ ਕਰੜੀ ਧੁੱਪ ਨਿਕਲ ਆਉਂਦੀ ਆ ਅਤੇ ਕਦੇ ਛਾਂ ਜਿਹੀ ਹੋ ਜਾਂਦੀ ਇੱਕਦਮ। ਪਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਹੁਣ ਘੰਟਾ ਦੋ ਦੋ ਘੰਟੇ ਬੈਠ ਕੇ ਪਸ਼ੂ ਵਧੀਆ ਆਰਾਮਦਾਰੀ ਨਾਲ ਪੋਲੇ ਥਾਂ, ਅਤੇ ਹੁਣ ਆਪਾਂ ਅੰਦਰ ਹੀ ਕਰ ਦਿੰਦੇ ਹਾਂ। ਅਤੇ ਹੁਣ ਮੈਂ ਝਾੜੂ ਲਗਾ ਕੇ ਅਤੇ ਮੱਝਾਂ ਨੂੰ ਕਰਿਆ ਆਉਂਦੀ ਅੰਦਰ। ਅਤੇ ਅੱਜ ਦੀ ਵੀਡੀਓ ਦਾ ਵੀ ਆਪਾਂ ਐਂਡ ਇੱਥੇ ਕਰਦੇ ਹਾਂ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਲਾਈਕ ਕਰਨਾ ਜੀ, ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।